ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿਵੇਂ ਹੋ? ਠੀਕ ਠਾਕ ਹੋ ਸਾਰੇ? ਮੈਨੂੰ ਆਸ ਹੈ ਕਿ ਸਾਰੇ ਤੁਸੀਂ ਠੀਕ ਠਾਕ ਹੋਵੋਗੇ। ਅੱਜ ਰੱਖੜੀਆਂ ਦਾ ਸੀਗਾ ਦਿਨ ਤੇ ਪਹਿਲਾਂ ਘਰ ਦਾ ਸਾਰਾ ਨਿਬੇੜਿਆ ਕੰਮਕਾਜ ਤੇ ਫਿਰ ਜਾਣਾ ਸੀਗਾ ਮੈਡਮ ਨੇ ਰੱਖੜੀ ਬੰਨ੍ਹਣ ਆਪਣੇ ਘਰੇ ਆਪਣੇ ਭਰਾ ਦੇ। ਤੇ ਪਹਿਲਾਂ ਕੰਮ ਕੁੰਮ ਨਿਬੇੜ ਕੇ ਤੇ ਦਵਾ ਸੱਟ ਮੈਡਮ ਨੇ ਰੋਟੀ ਪਾਣੀ ਬਣਾਇਆ। ਡੈਡੀ ਕਹਿੰਦਾ ਯਾਰ ਅੱਜ ਪਰੌਂਠੇ ਹੀ ਖਿਲਾ ਦਿਓ। ਫਿਰ ਪਰੌਂਠੇ, ਡੈਡੀ ਪਰੌਂਠੇ ਤੇ ਪਰੌਂਠਾ, ਠਾਹ ਪਰੌਂਠਾ, ਠਾਹ ਪਰੌਂਠਾ, ਠਾਹ ਪਰੌਂਠਾ। ਲਓ ਜੀ, ਫਿਰ ਪਰੌਂਠੇ ਪਰੌਂਠੇ ਬਣਾ ਕੇ ਤੇ ਪਸ਼ੂਆਂ ਨੂੰ ਕੀਤਾ ਅਲੱਗ, ਗੋਹਾ ਕੂੜਾ ਚੱਕ ਕੇ ਤੇ ਮਿੰਟ ਲਾਇਆ 15, ਸਾਰਾ ਕੰਮ ਨਿਬੇੜ ਕੇ ਤੇ ਆਪਾਂ ਨਹਾ ਧੋ ਕੇ ਤੇ ਮੈਂ ਕਿਹਾ ਲਈ ਚੱਲੀਏ ਜੀ। ਕਹਿੰਦੀ ਹੋਰ ਹੋਰ ਚਲੋ। ਮੈਂ ਕਿਹਾ ਫਿਰ ਪਹਿਲਾਂ ਰੱਖੜੀ ਆਪਾਂ ਬਣਾ ਲਈਏ, ਫਿਰ ਚੱਲਦੇ ਹਾਂ। ਤੇ ਆਪਣੀ ਭੈਣ ਆ ਗਈ ਸੀਗੀ ਤੇ ਉਹਨੇ ਰੱਖੜੀ ਬੰਨ੍ਹਣੀ ਸੀ। ਰੱਖੜੀ ਬੰਨ੍ਹੀ ਤੇ ਉਹਨੇ ਫਿਰ ਆਪਣੇ ਵੀ ਕੰਮ ਕਾਰ ਕਰਨੇ ਹੁੰਦੇ ਆ ਤੇ ਉਹ ਰੱਖੜੀ ਬੰਨ੍ਹ ਕੇ ਤੇ ਉਹ ਫਿਰ ਆਪਾਂ ਉਹਨੂੰ ਦਿੱਤਾ 500 ਰੁਪਈਆ ਤੇ ਨਾਲ ਇੱਕ ਦਿੱਤਾ ਸੂਟ। ਤੇ ਫਿਰ ਡੈਡੀ ਨੇ ਵੀ ਦਿੱਤੇ ਪੈਸੇ ਤੇ ਡੈਡੀ ਦੀ ਵੀ ਰੱਖੜੀ ਬੰਨ੍ਹੀ ਉਹਨੇ ਤੇ ਆਪਣੀ ਭਾਬੀ ਦੇ ਵੀ ਬੰਨ੍ਹੀ। ਤੇ ਭਾਬੀ ਫਿਰ ਥੋੜ੍ਹੀ ਜਿਹੀ ਗੁੱਸੇ ਹੋ ਗਈ। ਮੈਂ ਕਿਹਾ ਚਲੋ ਇਹਦਾ ਰੋਜ਼ ਦਾ ਕੰਮ ਆ, ਰੋਣਾ ਚਾਹੀਦਾ ਮਾੜਾ ਮੋਟਾ, ਠੀਕ ਨਹੀਂ। ਤੇ ਆਪਾਂ ਫਿਰ ਮੋਟਰ ਦੀ ਮਾਰੀ ਕਿੱਕ ਤੇ ਆਪਾਂ ਚੱਲ ਗਏ ਉੱਚੇ ਨੂੰ। ਉੱਚੇ ਪਹੁੰਚੇ ਤਾਂ ਬੰਦੇ ਮੂਹਰੇ ਕੰਮ ਕਰ ਰਹੇ ਸੀਗੇ। ਲਓ ਜੀ, ਉੱਥੇ ਜਾ ਕੇ ਤਾਂ ਐਨ ਪੂਰੀ ਬੇਬੇ ਨਾ ਆਪਣੀ ਚੌਧਰ ਘੋਟਦੀ ਹੈ ਪੂਰੀ, ਪਰ ਇਹਦੀ ਸੁਣਦਾ ਕੋਈ ਨਹੀਂ ਉੱਥੇ। ਉਹ ਕਹਿੰਦੇ ਆਰਾਮ ਨਾਲ ਬਹਿ ਜਾ ਟੇਕ ਕੇ, ਹਾਲੇ ਸਾਡੇ ਕੋਲ ਟਾਈਮ ਨਹੀਂ। ਲਓ ਜੀ, ਆਪਣੇ ਭਰਾ ਦੇ ਰੱਖੜੀ ਬੰਨ੍ਹ ਕੇ ਤੇ ਇਹਨਾਂ ਨੇ ਮੈਡਮ ਉਹਨਾਂ ਨੇ ਉਹਨੂੰ ਰੱਖੜੀ ਫਿਰ ਪਹਿਲਾਂ ਰਸਗੁੱਲੇ ਗੁਲਾਬ ਜਾਮਣਾ ਵੀ ਲਿਆਂਦੇ ਡੱਬਾ ਇੱਕ, ਤੇ ਰੱਖੜੀ ਬੰਨ੍ਹਣੀ। ਇਹ ਬੜਾ ਪਵਿੱਤਰ ਤਿਉਹਾਰ ਆ ਭੈਣ ਭਰਾ ਲਈ, ਹੈ ਨਾ। ਵਧੀਆ ਗੱਲ ਆ, ਹਰੇਕ ਭੈਣ ਆਪਣੇ ਭਰਾ ਨੂੰ ਪਿਆਰ ਕਰਦੀ, ਭਰਾ ਆਪਣੇ ਭੈਣ ਨੂੰ। ਤੇ ਸਾਰੇ ਭੈਣਾਂ ਦਾ ਧੰਨਵਾਦ ਜਿਨ੍ਹਾਂ ਨੇ ਮੈਨੂੰ ਫੋਨ ਵੀ ਕੀਤੇ, ਮੈਸੇਜ ਵੀ ਕੀਤੇ ਕਿ happy raksha bandhan. Thanks Ninder ਦੀਦੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਨੂੰ ਮੈਸੇਜ ਕੀਤਾ। ਤੇ ਮੈਡਮ ਹੁਣੀ ਬੰਨ੍ਹ ਕੇ ਰੱਖੜੀ ਤੇ ਫਿਰ ਕਹਿੰਦੇ ਕਿ ਆਪਾਂ ਕੰਮ 'ਤੇ ਵੀ ਜਾਣਾ ਨਾ। ਮੈਂ ਕਿਹਾ ਚਲੋ ਕੋਈ ਨਹੀਂ, ਕੰਮ ਤਾਂ ਹੁੰਦੇ ਰਹਿਣੇ ਆ ਨਾ, ਕੰਮ 'ਤੇ ਵੀ ਜਾਣਾ ਹੀ ਪੈਣਾ। ਤੇ ਰੱਖੜੀ ਬੰਨ੍ਹ ਕੇ ਤੇ ਔਰ ਚੱਕੋ ਰਸਗੁੱਲਾ ਸਿੱਧੇ ਮੂੰਹ 'ਚ। ਚਲੋ ਜੀ, ਆਪਾਂ ਮਾਰੀ ਮੋਟਰ ਦੀ ਕਿੱਕ ਤੇ ਆਪਾਂ ਫਿਰ ਚੱਲ ਗਏ ਕੰਮ 'ਤੇ ਬੰਗਿਆਂ। ਕੰਮ 'ਤੇ ਤਾਂ ਜਾਣਾ ਹੀ ਪੈਣਾ ਸੀਗਾ ਤੇ ਆਪਾਂ ਮੋਟਰਸਾਈਕਲ ਦੀ ਮਾਰੀ ਕਿੱਕ ਤੇ ਆਪਾਂ ਪਿੰਡੋਂ ਨਿਕਲ ਕੇ ਸ਼ਹਿਰ ਵੱਲ ਨੂੰ। ਤੇ ਆਉਂਦੇ ਜਾਂਦੇ ਵੀਡੀਓ ਬਣਾਈ। ਮੈਡਮ ਨੇ ਅੱਜ ਬਿਨਾਂ ਵਰਦੀ ਤੋਂ ਜਾਣਾ ਸੀਗਾ, ਇਸ ਕਰਕੇ ਕਹਿੰਦੀ ਮੈਂ ਅੱਜ ਸੋਹਣੀ ਲੱਗਦੀ, ਵੀਡੀਓ ਬਣਾ ਲਓ। ਫਿਰ ਕਹਿੰਦੀ ਇੱਕ ਰੱਖੜੀ ਹੋਰ ਬੰਨ੍ਹਣੀ ਹੈ ਤੇ ਮੈਨੂੰ ਲਿਆ ਕੇ ਦਿਓ ਡੱਬਾ। ਮੈਂ ਕਿਹਾ ਨਾਲੇ ਚੱਲ ਬੀਬੀ, ਪੈਸੇ ਲਾ, ਤੈਨੂੰ ਪਤਾ ਲੱਗੇ, ਹੋਰ ਮੇਰੇ ਪੈਸੇ ਖਰਚਾਈ ਜਾਂਦੀ ਆ, ਹੈ ਨਾ। ਤੇ ਰਿਸ਼ਤੇਦਾਰ ਵੀ ਨਿਕੰਮੇ ਆ, ਕਹਿੰਦੇ ਅਸੀਂ ਤਾਂ ਕੁੜੀ ਨੂੰ ਦਿੰਦੇ, ਤੈਨੂੰ ਥੋੜ੍ਹਾ। ਮੈਂ ਦੱਸ ਅਸੀਂ ਕੀ ਤੇ ਭਰਾਵੋ ਤੁਹਾਡੇ ਵੀ ਬੰਦੇ ਹੀ ਆ। ਤੇ ਆਪਾਂ ਫਿਰ ਪਹੁੰਚ ਗਏ ਜੀ ਏਜੰਸੀ। ਏਜੰਸੀ ਪਹੁੰਚੇ ਤਾਂ ਚਿੜੀ ਜਿਹੀ ਹਟਦੀ ਨਹੀਂ ਪੰਗੇ ਲੈਣ ਤੋਂ। ਦੇਖੋ ਫਿਰ ਆਪਾਂ ਪਹੁੰਚ ਗਏ ਜੀ ਪ੍ਰੀਤ ਟਰੈਵਲ। ਪ੍ਰੀਤ ਟਰੈਵਲ ਤੋਂ ਕਿਸੇ ਨੇ ਵੀ ਟਿਕਟਾਂ ਬਣਾਉਣੀਆਂ ਹੋਣ ਹਵਾਈ ਜਹਾਜ਼ ਦੀਆਂ ਜਾਂ ਫਿਰ ਰੇਲ ਗੱਡੀ ਦੀਆਂ, ਸਾਰਾ ਕੰਮ ਤਸੱਲੀ ਬਖਸ਼ ਕੀਤਾ ਜਾਂਦਾ। ਅਤੇ ਜਦੋਂ ਮੈਂ ਬਾਹਰ ਨਿਕਲ ਕੇ ਦੇਖਿਆ ਤਾਂ ਮੀਂਹ ਬੜੀ ਜ਼ੋਰ ਨਾਲ ਪੈ ਰਿਹਾ ਸੀ। ਰੱਖੜੀਆਂ ਦੇ ਦਿਨ ਦੇ ਉੱਤੇ ਰੱਬ ਵੀ ਦਿਆਲ ਹੋ ਜਾਂਦਾ ਹੈ।
ਰੱਬ ਦੇ ਵੀ ਰੰਗ ਨਿਆਰੇ ਆ। ਰੱਬ ਨੇ ਕਰ ਦਿੱਤਾ ਮੌਸਮ ਕਿ ਜਿਨ੍ਹਾਂ ਨੇ ਵੀ ਰੱਖੜੀਆਂ ਬੰਨ੍ਹਣ ਜਾਣਾ, ਠੰਡੇ ਮੌਸਮ ਦੇ ਵਿੱਚ ਜਾਓ ਅਤੇ ਵਧੀਆ ਹਰੇਕ ਤਰੀਕੇ ਨਾਲ, ਹੈ ਨਾ, ਰੱਬ ਵੀ ਸੋਚਦਾ ਵਾ। ਅਤੇ ਬਾਬਾ ਜੀ ਦਾ ਸਾਨੂੰ ਆ ਗਿਆ ਫੋਨ, ਕਸ਼ਮੀਰਾ ਸਿੰਘ ਜੀ ਦਾ, ਦਸਾਂਝਾ ਤੋਂ। ਹਜ਼ੂਰ ਸਾਹਿਬ ਵਾਲੇ ਬਾਬੇ ਇੱਥੇ ਸੇਵਾ ਕਰ ਰਹੇ ਆ। ਸੰਤ ਬਾਬਾ ਨਰਿੰਦਰ ਸਿੰਘ ਜੀ ਉਹਨਾਂ ਦੇ ਸੇਵਕ ਨੇ ਅਤੇ ਬਾਬਾ ਜੀ ਦਾ ਹੁਕਮ ਸੀਗਾ ਕਿ ਸਾਨੂੰ ਮਿਲ ਕੇ ਜਾਇਓ, ਤੁਹਾਡੇ ਨਾਲ ਕੋਈ ਗੱਲਬਾਤ ਕਰਨੀ ਆ। ਅਤੇ ਫਿਰ ਆਪਾਂ ਪਹੁੰਚ ਗਏ ਜੀ ਦਸਾਂਝਾ ਜਾਣਾ ਸੀਗਾ ਆਪਾਂ, ਪਿੰਡ ਭਰੋ ਮਜਾਰੇ ਦੇ ਬਿਲਕੁਲ ਨਾਲ ਆ ਦਸਾਂਝ ਕਲਾਂ, ਅਤੇ ਆਪਾਂ ਉੱਥੇ ਪਹੁੰਚ ਗਏ ਅਤੇ ਉੱਥੇ ਅਸਥਾਨ ਆ ਜੀ ਸ਼੍ਰੀ ਹਰਗੋਬਿੰਦ ਰਾਏ ਸਾਹਿਬ ਮਹਾਰਾਜ ਜੀ ਦਾ। ਅਤੇ ਉੱਥੇ ਦੀ ਧਰਤੀ 'ਤੇ ਆਪਾਂ ਪਹੁੰਚ ਗਏ ਅਤੇ ਉੱਥੇ ਹੀ ਸਾਡੀ ਜਿਹੜੀ ਮੁਲਾਕਾਤ ਸੰਤ ਬਾਬਾ ਕਸ਼ਮੀਰ ਸਿੰਘ ਜੀ ਨਾਲ ਹੋਈ, ਉੱਥੇ ਦੇ ਜਿਹੜੇ ਸੇਵਕ ਨੇ। ਇੱਥੇ ਧੰਨ ਸ਼੍ਰੀ ਗੁਰੂ ਹਰਿਰਾਏ ਸਾਹਿਬ ਮਹਾਰਾਜ 2000 ਘੋੜਸਵਾਰਾਂ ਨਾਲ ਇੱਥੇ ਇਸ ਧਰਤੀ ਦੇ ਉੱਤੇ ਆਏ ਸੀਗੇ ਅਤੇ ਇਹ ਸ਼੍ਰੀ ਹਰਿਰਾਏ ਸਾਹਿਬ ਮਹਾਰਾਜ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ ਜਿਹੜੀ ਦਸਾਂਝ ਕਲਾਂ। ਅਤੇ ਆਪਾਂ ਫਿਰ ਵਾਪਸੀ ਜਦੋਂ ਕੀਤੀ ਤਾਂ ਖਟਕੜ ਕਲਾਂ ਵੱਲ 'ਚ ਹੀ ਕਹਿੰਦੇ ਜਾਣਾ ਆਪਾਂ ਪਿੱਦੀ ਦੇ ਕੁਲਚੇ ਖਾ ਕੇ, ਅਤੇ ਉੱਥੇ ਗਏ ਤਾਂ ਉੱਥੇ ਰਸ਼ ਬਹੁਤ ਸੀਗਾ। ਫਿਰ ਅਮਨ ਬਾਈ ਕਹਿੰਦਾ ਚੱਲ ਛੱਡ ਯਾਰ, ਆਪਾਂ ਫਿਰ ਬੰਗਿਆਂ ਕੁਛ ਮੰਗਵਾ ਲਾਂਗੇ ਖਾਣ ਨੂੰ, ਅਤੇ ਬਾਬਾ ਜੀ ਨੇ ਸਾਨੂੰ ਕੌਫੀ ਪਿਲਾਤੀ ਸੀ। ਅਤੇ ਫਿਰ ਆਪਾਂ ਪਹੁੰਚ ਗਏ ਜੀ ਬੰਗਿਆਂ। ਬੰਗਿਆਂ ਆਏ ਤਾਂ ਮੈਡਮ ਦਾ ਫੋਨ ਆ ਗਿਆ, ਕਹਿੰਦੀ ਚੱਲੀਏ। ਮੈਂ ਕਿਹਾ ਚਲੋ। ਫਿਰ ਮੋਟਰਸਾਈਕਲ 'ਚ ਤੇਲ ਪਵਾ ਕੇ ਅਤੇ ਆਪਾਂ ਗੁਰਦੁਆਰਾ ਸ਼੍ਰੀ ਚੰਦ ਕਮਲ ਸਾਹਿਬ ਝੁਕਾ ਕੇ ਸਿਰ, ਅਤੇ ਫਿਰ ਆਪਾਂ ਜਾਣਾ ਸੀਗਾ ਘਰ ਨੂੰ। ਅਤੇ ਰਾਹ 'ਚ ਜਾਂਦੇ ਜਾਂਦੇ ਆਪਾਂ ਬਣਾਈ ਵੀਡੀਓ ਅਤੇ ਸਿੱਖ ਨੈਸ਼ਨਲ ਕਾਲਜ ਦੀ ਗਰਾਊਂਡ ਦੇ ਵਿੱਚ ਪੂਰੀਆਂ ਰੌਣਕਾਂ ਲੱਗੀਆਂ ਸੀਗੀਆਂ, ਕਿਉਂਕਿ ਜਿਹੜੇ ਸਕੂਲ ਪੱਧਰ ਦੇ ਟੂਰਨਾਮੈਂਟ ਉਹ ਚੱਲ ਰਹੇ ਆ ਮੈਨੂੰ ਲੱਗਦਾ। ਅਤੇ ਰਾਹ 'ਚ ਜਾਂਦੇ ਬਣਾਈ ਵੀਡੀਓ ਅਤੇ ਘਰੇ ਜਾਨੂੰ ਅਸੀਂ ਪਹੁੰਚੇ ਤਾਂ ਮਗਰੇ ਸਾਡੇ ਆ ਗਏ ਜੀ ਪ੍ਰਾਹੁਣੇ, ਮਾਮਾ, ਮਾਮੇ ਦੀਆਂ ਕੁੜੀਆਂ, ਮਾਮੇ ਦਾ ਮੁੰਡਾ ਅਤੇ ਮਾਮਾ ਮਾਮੀ ਸਾਰੇ ਜਣੇ ਆ ਗਏ। ਅਤੇ ਮਾਮਾ ਸਾਡਾ ਹੈਗਾ ਥੋੜ੍ਹਾ ਜਿਹਾ ਕੱਬਾ ਸੁਭਾਅ, ਹੈਗਾ ਥੋੜ੍ਹਾ ਜਿਹਾ ਕੱਬਾ ਹੈਗਾ, ਉੱਦਾਂ ਮਿਸਤਰੀ ਆ। ਜੇ ਕਿਸੇ ਨੇ ਕੋਠਾ ਪਵਾਉਣਾ ਹੋਵੇ ਤਾਂ ਸਾਡੇ ਨਾਲ ਸੰਪਰਕ ਕਰ ਸਕਦਾ, ਵਿਦ ਮਟੀਰੀਅਲ ਠੇਕਾ ਲੈਂਦੇ ਆ ਮਾਮੇ ਨੂੰ ਸਾਡੇ। ਅਤੇ ਲਓ ਜੀ, ਰੱਖੜੀਆਂ ਬੰਨ੍ਹਣ ਤੋਂ ਬਾਅਦ ਮੈਂ ਕਿਹਾ ਜਲਦੀ ਰੱਖੜੀ ਬੰਨ੍ਹੋ, ਮੇਰਾ ਬਾਹਰ ਤੇਲ ਜਲਦਾ, ਮੈਂ ਤੁਹਾਨੂੰ ਫਿਰ ਵਧੀਆ ਡਿਸ਼ 'ਚ ਸਬਜ਼ੀ ਖਿਲਾਉਣਾ। ਅਤੇ ਅਸੀਂ ਖਾ ਕੇ ਜੀ ਪੇਠਾ ਅਤੇ ਬਣਾ ਕੇ ਰੱਖੜੀ, ਅਤੇ ਬਾਹਰ ਆ ਕੇ ਆਪਾਂ ਤਲਣ ਲੱਗ ਪਏ ਜੀ ਗੋਭੀ, ਮਸ਼ਰੂਮ, ਬੈਂਗਣ ਅਤੇ ਆਲੂ ਵਗੈਰਾ ਤਲ ਕੇ। ਫਿਰ
ਸਬਜ਼ੀ ਕਰਤੀ ਆਪਾਂ ਰੈਡੀ ਤੇ ਜਦ ਸਨੀ ਭਾਜੀ ਆਪਣਾ ਆ ਗਿਆ ਰੱਖੜੀ ਬਣਾਉਣ, ਅਤੇ ਸਨੀ ਭਾਈ ਨੇ ਰੱਖੜੀ ਬਣਾਈ। ਅਸੀਂ ਰੋਟੀ ਖਾਣ ਨੂੰ ਬਥੇਰਾ ਕਿਹਾ, ਪਰ ਕਹਿੰਦਾ ਨਹੀਂ ਯਾਰ, ਮੇਰੀ ਘਰ ਵਾਲੀ ਮੈਨੂੰ ਉਡੀਕਦੀ ਹੈ, ਤਾਂ ਕਰਕੇ ਮੈਂ ਰੋਟੀ ਨਹੀਂ ਖਾਣੀ। ਓਕੇ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਮਿਲਦੇ ਹਾਂ ਕੱਲ੍ਹ ਨਵੇਂ ਬਲੌਗ 'ਚ।